Mansukh ਨਾਮ ਦਾ ਇੱਕ ਸੌਦਾਗਰ, ਜੋ ਗੁਰੂ ਨਾਨਕ ਜੀ ਦਾ ਸਿੱਖ ਬਣ ਚੁੱਕਾ ਸੀ, ਉਹ ਵਪਾਰ ਕਰਨ ਦੇ ਲਈ sangladeep ਪਹੁੰਚਿਆ। ਆਪ ਜੀ ਲਾਹੌਰ ਦੇ ਰਹਿਣ ਵਾਲੇ ਸਨ। sangladeep ਦਾ ਰਾਜਾ ਸ਼ਿਵਨਾਭ ਸਾਲਗ੍ਰਾਮ ਦੀ ਉਪਾਸਨਾ ਕਰਦਾ ਸੀ। ਉਹ ਇਕਾਦਸ਼ੀ ਨੂੰ ਨਾਲੇ ਆਪ ਵਰਤ ਰੱਖਦਾ ਤੇ ਨਾਲੇ ਸਾਰੇ ਸ਼ਹਿਰ ਤੋਂ ਵਰਤ ਰਖਵਾਉਂਦਾ ਸੀ। ਜਦ ਮਨਸੁੱਖ sangladeep ਪਹੁੰਚਿਆ ਤਾਂ ਉਸ ਨੇ ਇੱਕ ਚੰਗੀ ਥਾਂ ਵੇਖ ਕੇ ਡੇਰਾ ਲਾ ਲਿਆ। ਸਵੇਰ ਸਾਰ ਇਸ਼ਨਾਨ ਕਰਕੇ ਉਸ ਨੇ ਉਹ ਸ਼ਬਦ ਪੜ੍ਹੇ ਜਿਹੜੇ ਗੁਰੂ ਨਾਨਕ ਪਾਤਸ਼ਾਹ ਦੀ ਰਚਨਾ ਸਨ। ਗੁਰੂ ਜੀ ਦੀ ਦੱਸੀ ਰੀਤ ਅਨੁਸਾਰ ਮਨਸੁੱਖ ਨੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕੀਤੀ, ਬੈਠੇ ਲੋਕਾਂ ਦੇ ਵਿੱਚ ਵਰਤਾ ਦਿੱਤੀ ਅਤੇ ਪਿੱਛੋਂ ਆਪ ਵੀ ਛਕ ਲਈ। ਨਿਤਾ ਪ੍ਰਤੀ ਮਨਸੁੱਖ ਇਸ ਤਰ੍ਹਾਂ ਹੀ ਕਰਿਆ ਕਰੇ। ਸਾਰੇ ਸ਼ਹਿਰ ਦੇ ਲੋਕ ਆਖਣ ਲੱਗੇ ਕਿ ਇਹ ਕੁਧਰਮੀ ਹੈ, ਸਾਲਗ੍ਰਾਮ ਦੀ ਸੇਵਾ ਛੱਡ ਕੇ ਹੋਰ ਪਾਸੇ ਭੱਜਿਆ ਫਿਰਦਾ ਹੈ। ਨਾ ਇਹ ਇਕਾਦਸ਼ੀ ਰੱਖਦਾ ਹੈ ਤੇ ਨਾ ਹੀ ਤਿਲਕ ਲਗਾਉਂਦਾ ਹੈ। ਅਜਿਹੀਆਂ ਭਾਂਤ-ਭਾਂਤ ਦੀਆਂ ਗੱਲਾਂ ਸਾਰੇ ਸ਼ਹਿਰ ਦੇ ਲੋਕ ਕਰਨ ਲੱਗ ਪਏ। ਹੁੰਦੀ ਹੁੰਦੀ ਇਹ ਚਰਚਾ ਰਾਜੇ ਸ਼ਿਵਨਾਭ ਪਾਸ ਵੀ ਪਹੁੰਚ ਗਈ। ਉਸ ਨੇ ਆਦਮੀ ਭੇਜ ਕੇ ਮਨਸੁੱਖ ਨੂੰ ਬੁਲਾਇਆ। ਮਨਸੁੱਖ ਨੇ ਸੁਦਾਗਰਾਂ ਵਾਂਗ ਇੱਕ ਨਰੇਲ ਤੇ ਪੰਜ ਮੋਹਰਾਂ ਨਜ਼ਰਾਨੇ ਦੇ ਰੂਪ ਦੇ ਵਿੱਚ ਰਾਜੇ ਦੇ ਅੱਗੇ ਰੱਖੀਆਂ। ਰਾਜੇ ਨੇ ਉਸ ਨੂੰ ਆਦਰ ਨਾਲ ਬਿਠਾਇਆ, ਪਰ ਨਾਲ ਹੀ ਕਿਹਾ, ਉਂਝ ਤਾਂ ਤੂੰ ਹਿੰਦੂ ਹੈ, ਪਰ ਧਰਮ ਤੋਂ ਸੱਖਣਾ ਹੈ। ਸੁਣਿਆ ਹੈ ਤੂੰ ਨਾ ਹੀ ਤਿਲਕ ਲਗਾਉਂਦਾ ਹੈ ਤੇ ਨਾ ਹੀ ਵਰਤ ਰੱਖਦਾ ਹੈ ਤੇ ਨਾ ਹੀ ਇਕਾਦਸ਼ੀ ਮਨਾਉਂਦਾ ਹੈ। ਇਹ ਸੁਣ ਮਨਸੁੱਖ ਹੱਥ ਬੰਨ੍ਹ ਕੇ ਆਖਣ ਲੱਗਾ, ਮੇਰੀਆਂ ਗੱਲਾਂ ਦੀ ਕੁੜੱਤਣ ਨਾ ਕਰਨੀ। ਰਾਜਾ ਕਹਿਣ ਲੱਗਾ, ਬਿਲਕੁਲ ਨਹੀਂ ਜੀ, ਤੁਸੀਂ ਖੁੱਲ੍ਹ ਕੇ ਗੱਲ ਕਰੋ। ਇਹ ਸੁਣ ਮਨਸੁੱਖ ਨੇ ਕਹਿਣਾ ਸ਼ੁਰੂ ਕੀਤਾ, ਸੰਸਾਰ ਇੱਕ ਬਿਰਛ ਹੈ, ਇਸ ਉੱਪਰ ਇੱਕ ਮੁਕਤ ਫਲ ਹੈ। ਜੇ ਅਸੀਂ ਸ਼ੁਭ ਕਰਮ ਕਰੀਏ ਤੇ ਸਾਰਿਆਂ ਦੇ ਪਾਲਣ ਤੇ ਪੈਦਾ ਕਰਨ ਵਾਲੇ ਪਰਮਾਤਮਾ ਦਾ ਭਜਨ ਕਰੀਏ ਤਾਂ ਉਹ ਮੁਕਤ ਫਲ ਪੂਰੇ ਗੁਰੂ ਨੂੰ ਮਿਲਿਆਂ ਹੀ ਪ੍ਰਾਪਤ ਹੋ ਸਕਦਾ ਹੈ। ਜਿਸ ਨੂੰ ਪੂਰਾ ਗੁਰੂ ਨਹੀਂ ਮਿਲਦਾ, ਉਹ ਚੁਰਾਸੀ ਲੱਖ ਜੂਨੀਆਂ ਦੇ ਵਿੱਚ ਹੀ ਫਸਿਆ ਰਹਿੰਦਾ ਹੈ। ਆਪ ਇਕਾਦਸ਼ੀ ਦਾ ਵਰਤ ਰੱਖਦੇ ਹੋ, ਪੰਦਰਵੇਂ ਦਿਨ ਸੰਤੋਖ ਕਰਦੇ ਹੋ, ਚੰਗੀ ਗੱਲ ਹੈ, ਪਰ ਇਹ ਦੱਸੋ ਕਿ ਚੌਦਾਂ ਦਿਨ ਜਿਹੜੇ ਕੁਕਰਮ ਕਰਦੇ ਹੋ ਉਹ ਕਿੱਧਰ ਜਾਣਗੇ? ਜਿੰਨਾ ਚਿਰ ਮਨ ਸਾਫ਼ ਨਹੀਂ ਹੁੰਦਾ, ਉਸ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋ ਸਕਦੀ। ਜਿਸ ਨੂੰ ਪੂਰਾ ਸਤਿਗੁਰ ਮਿਲ ਗਿਆ ਹੈ, ਉਸ ਦੇ ਬੰਧਨ ਟੁੱਟ ਗਏ ਹਨ।
ਭਾਈ ਮਨਸੁੱਖ ਜੀ ਨੇ ਗੁਰੂ ਨਾਨਕ ਸਾਹਿਬ ਜੀ ਦੇ ਉਚਾਰੇ ਹੋਏ ਕੁਝ ਸ਼ਬਦ ਸੁਣਾਏ, ਜਿਨ੍ਹਾਂ ਨੂੰ ਸੁਣ ਕੇ ਰਾਜਾ ਬੜਾ ਹੀ ਪ੍ਰਸੰਨ ਹੋਇਆ ਤੇ ਸਮਝ ਗਿਆ ਕਿ ਇਸ ਨੂੰ ਪੂਰੇ ਗੁਰ ਦੀ ਪ੍ਰਾਪਤੀ ਹੋ ਚੁੱਕੀ ਹੈ। ਅਜਿਹੇ ਮਿੱਠੇ ਉਪਦੇਸ਼ ਸੁਣ ਰਾਜੇ ਸ਼ਿਵਨਾਭ ਨੇ ਆਖਿਆ, ਆਪ ਨੇ ਬੜੀ ਕਿਰਪਾ ਕੀਤੀ ਕਿ ਮੈਨੂੰ ਭੁੱਲੇ ਨੂੰ ਰਾਹ ਪਾਇਆ ਹੈ। ਹੁਣ ਕਿਰਪਾ ਕਰਕੇ ਅਜਿਹੇ ਸਤਿਗੁਰੂ ਦੇ ਦਰਸ਼ਨ ਜ਼ਰੂਰ ਕਰਵਾਓ। ਭਾਈ ਮਨਸੁੱਖ ਜੀ ਨੇ ਕਿਹਾ, ਤੁਸੀਂ ਗੁਰੂ ਨਾਨਕ ਸਾਹਿਬ ਦਾ ਅੰਤਰ ਧਿਆਨ ਕਰੋ। ਆਪ ਜੀ ਦੇ ਪਿਆਰ ਦੀ ਖਿੱਚ ਦੇ ਨਾਲ ਸੱਚੇ ਪਾਤਸ਼ਾਹ ਆਪ ਹੀ ਖਿੱਚੇ ਆਉਣਗੇ। ਜਿੰਨੇ ਦਿਨ ਮਨਸੁੱਖ ਜੀ sangladeep ਰਹੇ, ਓਨੇ ਦਿਨ ਹੀ ਗੁਰੂ ਜੀ ਦੀ ਚਰਚਾ ਹੁੰਦੀ ਰਹੀ। ਦਿਨੋਂ ਦਿਨ ਰਾਜਾ ਸ਼ਿਵਨਾਭ ਗੁਰੂ ਜੀ ਦੇ ਦਰਸ਼ਨ ਕਰਨ ਲਈ ਇੱਛਾ ਪ੍ਰਗਟ ਕਰਨ ਲੱਗਾ। ਮਨਸੁੱਖ ਇਸ ਤੋਂ ਬਾਅਦ ਆਪਣੇ ਘਰ ਨੂੰ ਮੁੜ ਆਏ। ਰਾਜੇ ਸ਼ਿਵਨਾਭ ਨੇ ਉਹਨਾਂ ਦੇ ਪਿੱਛੋਂ ਸੱਚੇ ਗੁਰ ਦੀ ਉਡੀਕ ਦੇ ਵਿੱਚ ਸੰਤਾਂ ਦੀ ਸੇਵਾ ਕਰਨੀ ਆਰੰਭ ਕਰ ਦਿੱਤੀ। ਗੁਰੂ ਨਾਨਕ ਸਾਹਿਬ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਦੇ ਨਾਲ ਤਲਵੰਡੀਓਂ ਹੁੰਦੇ ਹੋਏ ਏਮਨਾਬਾਦ ਆ ਪਹੁੰਚੇ। ਇੱਥੇ ਆਪ ਜੀ ਨੇ ਭਾਈ ਲਾਲੋ ਜੀ ਪਾਸ ਡੇਰਾ ਲਾਇਆ। ਉੱਥੋਂ ਦੀਆਂ ਸੰਗਤਾਂ ਨੂੰ ਉਪਦੇਸ਼ ਦੇ ਕੇ ਕੁਝ ਦਿਨ ਪਿੱਛੋਂ ਅੱਗੇ ਤੁਰ ਪਏ। ਗੁਰੂ ਨਾਨਕ ਜੀ ਨੇ ਭਾਈ ਬਾਲੇ ਨੂੰ ਏਮਨਾਬਾਦ ਵਿੱਚ ਹੀ ਰਹਿਣ ਨੂੰ ਕਿਹਾ। ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਜੀ ਕਈ ਪਿੰਡਾਂ ਵਿੱਚ ਪ੍ਰੇਮ, ਸੇਵਾ, ਦਇਆ ਤੇ ਪਰਮਾਤਮਾ ਦੇ ਭਜਨ ਦਾ ਉਪਦੇਸ਼ ਦਿੰਦੇ ਹੋਏ ਸਮੁੰਦਰ ਦੇ ਕਿਨਾਰੇ ਆ ਗਏ। ਨਾਗਾ ਬੰਦਰ ਟਾਪੂ ਤੋਂ ਹੋ ਕੇ ਗੁਰੂ ਜੀ sangladeep ਪੁੱਜੇ। ਰਾਜੇ ਸ਼ੈਵਨਾਭ ਦਾ ਬਾਗ ਸੁੱਕਿਆ ਪਿਆ ਸੀ, ਉਸ ਵਿੱਚ ਗੁਰੂ ਜੀ ਨੇ ਜਾ ਕੇ ਆਸਣ ਲਾ ਲਿਆ। ਆਪ ਜੀ ਦੇ ਬਹਿੰਦਿਆਂ ਸਾਰ ਹੀ ਸੁੱਕਿਆ ਹੋਇਆ ਬਾਗ ਹਰਿਆ ਭਰਿਆ ਹੋ ਗਿਆ। ਨਗਰ ਦੇ ਲੋਕ ਵੇਖ ਕੇ ਬੜੇ ਅਚਰਜ ਹੋਏ। ਸਾਰੇ ਨਗਰ ਦੇ ਲੋਕ ਰਾਜੇ ਪਾਸ ਜਾ ਕੇ ਕਹਿਣ ਲੱਗੇ ਕਿ ਬਾਗ ਵਿੱਚ ਕੋਈ ਮਹਾਂਪੁਰਸ਼ ਆਏ ਹਨ, ਜਿਨ੍ਹਾਂ ਦੇ ਚਰਨ ਪਾਉਣ ਨਾਲ ਸੁੱਕਿਆ ਹੋਇਆ ਬਾਗ ਹਰਾ ਹੋ ਗਿਆ ਹੈ, ਫਲਾਂ ਫੁੱਲਾਂ ਨਾਲ ਭਰ ਗਿਆ ਹੈ। ਇਹ ਸੁਣ ਰਾਜਾ ਪ੍ਰਸੰਨ ਹੋ ਗਿਆ ਤੇ ਮੰਤਰੀ ਨੂੰ ਕਿਹਾ, ਸੰਤਾਂ ਪਾਸ ਭੋਜਨ ਲੈ ਕੇ ਜਾਓ, ਭਲਾ ਕਿਤੇ ਗੁਰੂ ਨਾਨਕ ਜੀ ਨੇ ਦਰਸ਼ਨ ਦਿੱਤੇ ਹੋਣ ਤਾਂ ਧੰਨ ਭਾਗ। ਮੰਤਰੀ ਅਨੇਕ ਤਰ੍ਹਾਂ ਦੇ ਥਾਲ ਲੈ ਕੇ ਗੁਰੂ ਜੀ ਪਾਸ ਗਿਆ ਤੇ ਆਖਿਆ, ਇਹ ਰਾਜੇ ਵੱਲੋਂ ਆਏ ਹਨ, ਆਪ ਛਕੋ ਜੀ। ਇਹ ਸੁਣ ਗੁਰੂ ਜੀ ਬੋਲੇ, ਰਸ ਕਸ ਸਵਾਦ ਅਨੇਕ ਹੈ, ਬਿਖ ਫਲ ਮੀਠੇ ਦਾਖ, ਕਿਰਪਾ ਕਰੇ ਜਿਸ ਆਪਣੀ ਤਾਂ ਕੋ ਰਾਖੇ ਆਪ। ਇਹ ਸੁਣ ਕੇ ਮੰਤਰੀ ਨੂੰ ਬੜਾ ਆਨੰਦ ਹੋਇਆ ਤੇ ਰਾਜੇ ਪਾਸ ਜਾ ਕੇ ਸਾਰੀ ਵਾਰਤਾ ਜਾ ਸੁਣਾਈ। ਰਾਜਾ ਕਹਿਣ ਲੱਗਾ, ਸੁੰਦਰ ਇਸਤਰੀਆਂ ਲੈ ਜਾਵੋ। ਮੰਤਰੀ ਨੇ ਇੰਜ ਹੀ ਕੀਤਾ ਤੇ ਆ ਕੇ ਗੁਰੂ ਜੀ ਨੂੰ ਕਹਿਣ ਲੱਗੇ, ਰਾਜੇ ਨੇ ਭੇਜੀਆਂ ਹਨ। ਇਹ ਸੁਣ ਕੇ ਗੁਰੂ ਜੀ ਬੋਲੇ, ਇਹ ਬਿਖ ਭਰੀਆਂ ਗੰਧਲਾਂ ਧਰੀਆਂ ਗੰਢ ਕਵਾੜ, ਸੁੰਦਰ ਰੂਪ ਅਪਾਰ ਹੈ ਦੇਤੀ ਜਨਮ ਵਿਗਾੜ।
ਰਾਜੇ ਨੇ ਮੰਤਰੀ ਨੂੰ ਮਾਇਆ ਤੇ ਕੱਪੜੇ ਲਿਜਾ ਕੇ ਮਹਾਂਪੁਰਸ਼ਾਂ ਨੂੰ ਦੇਣ ਲਈ ਕਿਹਾ। ਜਦ ਮੰਤਰੀ ਇਹ ਸਭ ਚੀਜ਼ਾਂ ਗੁਰੂ ਜੀ ਪਾਸ ਲੈ ਕੇ ਗਏ ਤਾਂ ਆਪ ਜੀ ਨੇ ਆਖਿਆ ਕਿ ਇਹ ਮਾਇਆ ਤੇ ਸੁੰਦਰ ਬਸਤਰ ਕੂੜ ਹਨ, ਸਾਨੂੰ ਇਹਨਾਂ ਦੀ ਕੋਈ ਵੀ ਲੋੜ ਨਹੀਂ ਹੈ। ਆਪਣੇ ਰਾਜੇ ਨੂੰ ਇਹ ਸਭ ਜਾ ਕੇ ਦੇ ਦਵੋ। ਮੰਤਰੀ ਨੇ ਰਾਜੇ ਨੂੰ ਜਾ ਕੇ ਕਿਹਾ, ਉਹ ਪੂਰਨ ਸੰਤ ਹਨ, ਉਹ ਕੁਛ ਵੀ ਨਹੀਂ ਲੈਂਦੇ। ਆਪ ਚੱਲੋ ਤੇ ਦਰਸ਼ਨ ਕਰਕੇ ਨਿਹਾਲ ਹੋਵੋ। ਇਹ ਸੁਣ ਕੇ ਰਾਜਾ ਆਪਣੇ ਵਜ਼ੀਰਾਂ ਦੇ ਨਾਲ ਗੁਰੂ ਜੀ ਦੇ ਪਾਸ ਆਇਆ। ਗੁਰੂ ਜੀ ਦੇ ਚਰਨਾਂ ਤੇ ਜਾ ਕੇ ਨਮਸਕਾਰ ਕੀਤੀ। ਗੁਰੂ ਜੀ ਨੇ ਉਸ ਨੂੰ ਬਿਠਾ ਕੇ ਆਖਿਆ, ਉਸ ਅਕਾਲ ਪੁਰਖ ਦੀ ਉਸਤਤ ਕਰਿਆ ਕਰੇ। ਰਾਜੇ ਦੇ ਚਿੱਤ ਵਿੱਚ ਅਜੇ ਵੀ ਗੁਰੂ ਜੀ ਨੂੰ ਪਰਤਿਆਉਣ ਦੀ ਲਾਲਸਾ ਸੀ। ਉਸ ਨੇ ਰਾਤ ਹੁੰਦੇ ਹੀ ਸੁੰਦਰ ਇਸਤਰੀਆਂ ਨੂੰ ਫਿਰ ਤੋਂ ਗੁਰੂ ਜੀ ਪਾਸ ਭੇਜਿਆ। ਉਹਨਾਂ ਇਸਤਰੀਆਂ ਨੇ ਆ ਕੇ ਭਾਂਤ-ਭਾਂਤ ਦੇ ਸੰਗੀਤ ਸੁਣਾਉਣ ਲੱਗ ਪਈਆਂ ਤੇ ਆਖਣ ਲੱਗੀਆਂ, ਆਪ ਦੇ ਪ੍ਰੇਮ ਵਿੱਚ ਮੋਹਿਤ ਹੋ ਗਈਆਂ ਹਾਂ। ਆਪ ਸਾਨੂੰ ਗ੍ਰਹਿਣ ਕਰੋ ਤਾਂ ਜੋ ਸਾਡੀ ਦੇਹੀ ਸਫਲ ਹੋ ਜਾਵੇ। ਇਹ ਸੁਣ ਗੁਰੂ ਜੀ ਨੇ ਭਾਈ ਮਰਦਾਨੇ ਜੀ ਨੂੰ ਰਬਾਬ ਵਜਾਉਣ ਲਈ ਕਿਹਾ। ਉਸ ਵੇਲੇ ਗੁਰੂ ਨਾਨਕ ਜੀ ਨੇ ਸ਼ਬਦ ਉਚਾਰਨ ਕੀਤਾ, ਮਣ ਮੋਤੀ ਜੇ ਗਹਿਣਾ ਹੋਵੇ, ਪੌਣ ਹੋਵੇ ਸੂਤ ਧਾਰੀ, ਖਿਮਾ ਸ਼ਿੰਗਾਰ ਕਾਮਣ ਤਨ ਪਹਿਰੈ, ਰਾਵੈ ਲਾਲ ਪਿਆਰੀ। ਆਪ ਜੀ ਦੇ ਇਹ ਬਚਨ ਸੁਣ ਕੇ ਉਹ ਸਭ ਇਸਤਰੀਆਂ ਭਜਨ ਕਰਨ ਲੱਗ ਪਈਆਂ। ਜੋ ਸ਼ਬਦ ਆਪ ਜੀ ਉਚਾਰਨ ਕਰਦੇ, ਉਹ ਸਾਰੀਆਂ ਆਪ ਜੀ ਦੇ ਮਗਰ ਉਸ ਸ਼ਬਦ ਨੂੰ ਦੁਹਰਾਉਂਦੀਆਂ। ਸਵੇਰ ਸਾਰ ਸਾਰੀਆਂ ਨੇ ਜਾ ਕੇ ਰਾਜੇ ਨੂੰ ਕਿਹਾ, ਇਹ ਤਾਂ ਪੂਰਨ ਸੰਤ ਹਨ। ਜੋ ਵੀ ਸੰਤ ਪਹਿਲਾਂ ਆਏ ਸਨ, ਇਸਤਰੀਆਂ ਨੂੰ ਵੇਖ ਕੇ ਮੋਹਿਤ ਹੋ ਗਏ, ਪਰ ਇਹਨਾਂ ਦੇ ਬਚਨ ਮੁਕਤੀ ਵਾਲੇ ਹਨ। ਰਾਜਾ ਇਹ ਸੁਣ ਕੇ ਬੜਾ ਪ੍ਰਸੰਨ ਹੋਇਆ ਤੇ ਨੰਗੇ ਪੈਰੀਂ ਗੁਰੂ ਜੀ ਪਾਸ ਡੰਡੌਤ ਕਰਦਾ ਹੋਇਆ ਗਲੇ ਦੇ ਵਿੱਚ ਪੱਲੜਾ ਪਾ ਕੇ ਗੁਰੂ ਜੀ ਦੇ ਸਨਮੁਖ ਹੋਇਆ ਤੇ ਆਖਣ ਲੱਗਾ, ਮੇਰੇ ਧੰਨ ਭਾਗ ਜੋ ਆਪ ਜੀ ਦੇ ਦਰਸ਼ਨ ਹੋਏ। ਆਪ ਜੀ ਮਿਹਰ ਕਰੋ ਤੇ ਮੇਰੇ ਘਰ ਚੱਲੋ। ਗੁਰੂ ਨਾਨਕ ਸਾਹਿਬ ਜੀ ਨੇ ਰਾਜੇ ਸ਼ੈਵਨਾਭ ਦਾ ਪ੍ਰੇਮ ਤੇ ਸ਼ਰਧਾ ਦੇਖ ਕੇ ਆਖਣ ਲੱਗੇ, ਪਹਿਲਾਂ ਆਪ ਜੀ ਧਰਮਸ਼ਾਲਾ ਬਣਵਾਓ, ਫਿਰ ਸਾਨੂੰ ਲੈ ਜਾਣਾ। ਰਾਜੇ ਨੇ ਧਰਮਸ਼ਾਲਾ ਬਣਵਾਉਣੀ ਆਰੰਭ ਕਰ ਦਿੱਤੀ ਤੇ ਨਾਲ ਹੀ ਗੁਰੂ ਜੀ ਦੀ ਸੇਵਾ ਵਿੱਚ ਹਾਜ਼ਰ ਰਹੇ। ਧਰਮਸ਼ਾਲਾ ਦੇ ਬਣਨ ਉਪਰੰਤ ਰਾਜਾ ਸ਼ੈਵਨਾਭ ਗੁਰੂ ਜੀ ਨੂੰ ਲੈਣ ਆਇਆ ਤਾਂ ਉਸ ਵੇਲੇ ਗੁਰੂ ਜੀ ਰਾਜੇ ਦੀ ਪ੍ਰੀਖਿਆ ਲੈਣ ਲਈ ਅੰਤਰ ਧਿਆਨ ਹੋ ਗਏ। ਇਹ ਹਾਲਤ ਵੇਖ ਰਾਜਾ ਬੜਾ ਪਰੇਸ਼ਾਨ ਹੋਇਆ ਕਿ ਮਸਾਂ ਪੂਰਨ ਗੁਰੂ ਮਿਲੇ ਸਨ, ਮੇਰੇ ਮੰਦਭਾਗ ਹਨ। ਪ੍ਰੇਮ ਰਸ ਵਿੱਚ ਮੁਰਝਾ ਕੇ ਰਾਜਾ ਧਰਤੀ ਤੇ ਡਿੱਗ ਪਿਆ। ਇਹ ਵੇਖ ਕੇ ਜਾਨੀ ਜਾਨ ਸਤਿਗੁਰੂ ਨਾਨਕ ਜੀ ਨੇ ਰਾਜੇ ਨੂੰ ਬਾਂਹ ਫੜ ਕੇ ਉਠਾਇਆ ਤੇ ਗੁਰੂ ਜੀ ਨੇ ਰਾਜੇ ਦੇ ਨਾਲ ਧਰਮਸ਼ਾਲਾ ਜਾਣ ਲਈ ਤਿਆਰ ਹੋਣਾ ਪ੍ਰਵਾਨ ਕਰ ਲਿਆ। ਆਪ ਜੀ ਨੇ ਗੁਰਬਾਣੀ ਦੇ ਸ਼ਬਦ ਉਚਾਰਨ ਕੀਤੇ ਤੇ ਸੱਚ ਦੇ ਰਾਹ ਤੇ ਚੱਲਣ ਦਾ ਲੋਕਾਂ ਨੂੰ ਉਪਦੇਸ਼ ਦਿੱਤਾ। ਉਸ ਸਮੇਂ ਗੁਰੂ ਜੀ ਦੇ ਉਚਾਰੇ ਹੋਏ ਸ਼ਬਦ ਰਾਜੇ ਸ਼ੈਬਨਾਭ ਨੇ ਲਿਖਵਾ ਲਏ। ਆਪ ਜੀ ਸੰਗਤਾਂ ਨੂੰ ਉਪਦੇਸ਼ ਦਿੰਦੇ ਹੋਏ ਰਾਜੇ ਸ਼ੈਬਨਾਭ ਤੋਂ ਵਿਦਾ ਹੋਏ। ਰਾਜਾ ਕਈ ਕੋਹਾਂ ਤੱਕ ਗੁਰੂ ਜੀ ਦੇ ਨਾਲ ਗਿਆ। ਰਾਜੇ ਦਾ ਦਿਲ ਨਾ ਕਰੇ ਗੁਰੂ ਜੀ ਤੋਂ ਨਿਖੜਨ ਨੂੰ, ਪਰ ਗੁਰੂ ਜੀ ਦੇ ਕਹਿਣ ਤੇ ਉਹ ਮੁੜ ਗਏ।